ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਵੱਲੋਂ ਜੋ ਲੈਂਡ ਪੂਲਿੰਗ ਨੂੰ ਲੈ ਕੇ ਸੰਘਰਸ਼ ਕੀਤਾ ਗਿਆ ਤੇ ਇਸ ਦੇ ਵਿੱਚ ਜਿੱਤ ਵੀ ਪ੍ਰਾਪਤ ਹੋਈ ਹੈ। ਸੋ ਸਾਰੇ ਪੰਜਾਬ ਵਾਸੀਆਂ ਦੇ ਧੰਨਵਾਦ ਦੇ ਲਈ, ਪਰਮਾਤਮਾ ਦੇ ਸ਼ੁਕਰਾਨੇ ਲਈ ਅਤੇ ਹੋਰ ਮੰਗਾਂ ਨੂੰ ਲੈ ਕੇ ਸਮਰਾਲਾ ਵਿਖੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸੇ 24 ਅਗਸਤ ਨੂੰ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਗੁਰਦੁਆਰਾ ਗੜ੍ਹੀ ਭੌਰ ਖਾਸਾ ਮਾਜਰੀ ਬਲਾਕ ਨੇੜੇ ਨਿਊ ਚੰਡੀਗੜ੍ਹ ਵਿਖੇ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸਮੂਹ ਜਥੇਬੰਦੀ ਦੇ ਮੈਂਬਰਾਂ ਤੇ ਲੋਕ ਹਿੱਤ ਮਿਸ਼ਨ BKU Punjab ਨੇ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਉਸ ਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਭਾਈ ਪਹੁੰਚਣਾ ਹੈ ਤੇ ਇਸ ਦੇ ਬਾਬਤ ਸਾਰੀ ਹੋਰ ਜਾਣਕਾਰੀ ਤੁਹਾਨੂੰ ਵੈਦਵਾਨ ਜੀ ਦੇ ਰਹੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਦੇਖੋ, ਜਿਹੜੀ ਇਹ ਲੈਂਡ ਪੂਲਿੰਗ ਦੀ ਜਿੱਤ ਹੈ, ਇਹ ਤੁਹਾਡੇ ਲੋਕਾਂ ਦੀ ਜਿੱਤ ਹੈ, ਜਿਹਦੇ ਵਿੱਚ ਸਾਰੇ, ਚਾਹੇ ਉਹ ਕਿਸਾਨ ਯੂਨੀਅਨ ਆ, ਚਾਹੇ ਉਹ ਲੋਕ ਭਾਈਚਾਰਾ, ਚਾਹੇ ਸੰਸਥਾਵਾਂ, ਚਾਹੇ ਉਹ ਧਾਰਮਿਕ ਜਥੇਬੰਦੀਆਂ, ਸਾਰਿਆਂ ਦੀ ਜਿੱਤ ਹੈ। ਅੱਜ ਅਸੀਂ, ਮੈਂ ਪਰਮਜੀਤ ਸਿੰਘ ਬੈਦਵਾਨ, ਕਿਸਾਨ ਯੂਨੀਅਨ ਰਾਜੇਵਾਲ, ਸਰਦਾਰ ਕਿਰਪਾਲ ਸਿੰਘ ਜੀ ਸਿਆਊ ਜ਼ਿਲ੍ਹਾ ਪ੍ਰਧਾਨ, ਗੁਰਪ੍ਰੀਤ ਸਿੰਘ ਜੀ ਨਿਆਮੀਆਂ, ਗੁਰਪ੍ਰੀਤ ਸਿੰਘ ਜੀ ਪਲਹੇੜੀ, ਅਸੀਂ ਸਪੈਸ਼ਲ ਸਾਡੇ ਜਿਹੜੇ BKU ਦੇ ਕਿਸਾਨ ਲੋਕ ਹਿੱਤ ਮਿਸ਼ਨ ਦੇ ਸਾਰੇ ਇੱਕ ਅਹੁਦੇਦਾਰ ਸਾਹਿਬਾਨ ਨੂੰ ਬੇਨਤੀ ਵੀ ਕਰਨ ਆਏ ਆ ਤੇ ਧੰਨਵਾਦ ਵੀ ਕਰਨ ਆਏ ਇਹਨਾਂ ਭਰਾਵਾਂ ਦਾ, ਕਿਉਂਕਿ ਇਹ ਲੋਕਾਂ ਦੇ ਨਾਲ ਜੁੜੇ ਹੋਏ ਨੇ, ਲੋਕਾਂ ਦੇ ਮੁੱਦੇ ਨਾਲ ਚੰਗੇ ਵਾਕਫ ਨੇ ਤੇ ਇਹਨਾਂ ਨੇ ਬਹੁਤ ਵੱਡਾ ਇੱਕ ਸੰਘਰਸ਼ ਕਿਸਾਨ ਯੂਨੀਅਨ SKM ਦੇ ਨਾਲ ਕੀਤਾ। ਤੇ ਅੱਜ ਅਸੀਂ ਰੈਲੀ ਲਈ ਇੱਕ ਇਹਨਾਂ ਨੂੰ ਸੱਦਾ ਪੱਤਰ ਵੀ ਦੇਣ ਆਏ ਵੀ ਵੱਧ ਤੋਂ ਵੱਧ ਹੁੰਮ ਹੁਮਾ ਕੇ, ਤੁਹਾਡੀ ਜਿੱਤ ਹੈ ਇਹ, ਤੁਸੀਂ ਜਿੱਤੀ ਹੈ ਤੇ ਹੁੰਮ ਹੁਮਾ ਕੇ ਪਹੁੰਚੋ। ਤੇ ਇਸੇ ਲਈ ਅਸੀਂ ਧੰਨਵਾਦ ਵੀ ਕਰਦੇ ਹਾਂ, ਇਲਾਕੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਸੱਦਾ ਵੀ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ
ਹਾਂ, ਕਰਾ ਦਿਓ।